ਅੱਜ ਆਪਾਂ ਸਫਾਈ ਕਰਦੇ ਹਾਂ ਫਾਰਮ ਦੀ, ਅੰਦਰੋਂ ਬਾਹਰ ਖੋਲ੍ਹ ਕੇ ਤੁਹਾਨੂੰ ਸਾਰਾ ਦਿਖਾਉਣੇ ਹੈਗੇ। ਆਹ ਦੇਖੋ ਦੋਸਤੋ, ਆਪਾਂ ਸਾਰੇ ਭਾਂਡੇ ਭੁੰਡੇ ਚੱਕ ਤੇ ਫਾਰਮ ਦੇ ਸਾਰਾ ਸਾਫ਼ ਕਰਤਾ ਤੇ ਤੁਸੀਂ ਦੇਖ ਸਕਦੇ ਹੋ ਹੁਣ ਪੂਰਾ ਐ ਕਲੀਨ ਹੋ ਗਿਆ ਅੱਜ। ਆਹ ਦੇਖ ਸਕਦੇ ਹੋ ਰੱਸੀਆਂ ਦੋਸਤੋ, ਆਪਾਂ ਲਾਹ ਕੇ ਜਿਹੜੀਆਂ ਤਾਹਾਂ ਤੋਂ ਸਾਈਡ ਤੇ ਰੱਖਤੀਆਂ, ਹੁਣ ਆਪਾਂ ਇਹਨਾਂ ਨੂੰ ਗੱਟੇ 'ਚ ਪਾਵਾਂਗੇ। ਤੇ ਇੱਧਰਲੇ ਪਾਸੇ ਵੀ ਤੁਸੀਂ ਦੋਸਤੋ ਸਫਾਈ ਦੇਖ ਸਕਦੇ ਹੋ ਆਪਾਂ ਜਿਹੜੀ ਕਰਤੀ। ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਤੁਸੀਂ ਸੋਚ ਰਹੇ ਹੋਵੋਗੇ ਕਿ ਇੱਕ ਡੇਅਰੀ ਫਾਰਮ ਚਲਾਉਣ ਵਾਲਾ ਬੰਦਾ ਪੋਲਟਰੀ ਫਾਰਮ ਦੇ ਵਿੱਚ ਕਿਵੇਂ ਫਿਰਦਾ ਹੈ। ਦੋਸਤੋ, ਇਹ ਪੋਲਟਰੀ ਫਾਰਮ ਹੈ, ਇਹ ਆਪਣਾ ਗਾ। ਅੱਜ ਆਪਾਂ ਪੋਲਟਰੀ ਫਾਰਮ ਦੀ ਸਫਾਈ ਕਰਨ ਆਏ ਹਾਂ। ਨਾਲ ਨਾਲ ਸਫਾਈ ਕਰਾਂਗੇ ਤੇ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਤੁਹਾਨੂੰ ਸਾਰੀ ਸਟੋਰੀ ਦੱਸਾਂਗੇ। ਆਇਓ ਦੋਸਤੋ, ਆਪਾਂ ਫਾਰਮ ਦਾ ਬਾਰ ਖੋਲ੍ਹ ਕੇ ਪਹਿਲਾਂ ਫਾਰਮ ਦੇ ਵਿੱਚ ਐਂਟਰ ਹੁੰਨੇ ਹਾਂ। ਹਾਂਜੀ ਦੋਸਤੋ, ਆਹ ਅੰਦਰੋਂ ਆਪਣਾ ਪੋਲਟਰੀ ਫਾਰਮ ਹੈ। ਹੁਣ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਵੀ ਪੋਲਟਰੀ ਫਾਰਮ ਦੀ ਸਫਾਈ ਕਿਉਂ ਕਰ ਰਹੇ ਹਾਂ। ਦੋਸਤੋ, ਜਿਹੜਾ ਆਪਣਾ ਡੇਅਰੀ ਫਾਰਮਿੰਗ ਦਾ ਧੰਦਾ ਹੈ, ਉਹਦੇ ਵਿੱਚ ਦੋਸਤੋ ਜਿਹੜੀ ਦੁੱਧ ਦੀ ਡਿਮਾਂਡ ਹੈ ਉਹ ਵੱਧਦੀ ਜਾ ਰਹੀ ਹੈ ਤੇ ਆਪਣੇ ਕੋਲ ਥਾਂ ਦੀ ਜਿਹੜੀ ਕਮੀ ਹੈ ਉਹ ਘਟਦੀ ਜਾ ਰਹੀ ਹੈ। ਸੋ ਦੋਸਤੋ, ਇਸ ਲਈ ਆਪਾਂ ਇਹ ਫੈਸਲਾ ਲਿਆ ਹੈ ਕਿ ਜਿਹੜਾ ਆਪਾਂ ਡੇਅਰੀ ਫਾਰਮਿੰਗ ਦਾ ਕੰਮ ਹੈ ਉਹ ਆਪਾਂ ਪੋਲਟਰੀ ਫਾਰਮ ਦੇ ਵਿੱਚ ਹੈ ਜਿਹੜਾ ਉਹ ਕਰਨਾ ਹੈ। ਸੋ ਦੋਸਤੋ, ਆਪਾਂ ਤੁਹਾਨੂੰ ਪਲੈਨਿੰਗ ਦਿਖਾ ਦਿੰਦੇ ਹਾਂ ਵੀ ਕਿੱਧਰੋਂ ਸਟਾਰਟ ਕਰਨਾ ਹੈ, ਕਿਵੇਂ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਆਇਓ ਦੋਸਤੋ, ਆ ਦੇਖ ਸਕਦੇ ਹੋ ਤੁਸੀਂ ਸਭ ਤੋਂ ਪਹਿਲਾਂ। ਆਹ ਵੇਖੋ ਦੋਸਤੋ, ਇੱਧਰਲੇ ਪਾਸੋਂ ਆਪਾਂ ਪਹਿਲਾਂ ਜਿਹੜਾ ਆਹ ਸਮਾਨ ਹੈ ਇਹ ਚੱਕਣਾ ਹੈ। ਆਹ ਦੇਖ ਸਕਦੇ ਹੋ ਸਾਰਾ, ਇਹ ਉਧਰ ਦੂਸਰੇ ਪਾਸੇ, ਉਹ ਵਾਲੇ ਪਾਸੇ ਖੂੰਜੇ 'ਚ ਲੈ ਕੇ ਜਾਣਾ ਦੋਸਤੋ ਆਪਾਂ ਇਹ ਸਾਰਾ ਸਮਾਨ। ਸਭ ਕੁਛ ਆਪਾਂ ਆਹ ਢੋਲ ਢੋਲ ਗੱਟੇ ਗੁੱਟੇ ਚੱਕ ਕੇ, ਕਿਉਂਕਿ ਇੱਧਰਲੇ ਪਾਸੋਂ ਜਿਹੜੀ ਆਪਾਂ ਸਟਾਰਟਿੰਗ ਖੁਰਲੀਆਂ ਦੀ ਕਰਨੀ ਹੈ ਵੀ ਖੁਰਲੀਆਂ ਬਣਾਉਣੀਆਂ ਪਹਿਲਾਂ। ਤੇ ਬਾਹਰਲੇ ਪਾਸੇ ਤੁਸੀਂ ਆਪਣਾ ਵਿਊ ਦੇਖ ਸਕਦੇ ਹੋ ਸਾਰਾ। ਉੱਧਰਲੇ ਪਾਸੇ ਕਮਰੇ ਆ ਗਏ, ਇੱਧਰ ਸਾਈਡ ਤੇ ਮੋਟਰ ਲੱਗੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਖੁਰਲੀਆਂ ਬਣਾਉਣੀਆਂ, ਥੱਲੇ ਫਰਸ਼ ਲਾਉਣੀ ਹੈ। ਫਰਸ਼ ਲਾ ਕੇ ਤੇ ਆਹ ਸਾਰਾ ਸਮਾਨ ਹੈ ਜਿਹੜਾ ਦੋਸਤੋ ਇਹ ਚੱਕਣਾ। ਇੱਧਰਲੇ ਪਾਸੋਂ ਤੁਹਾਨੂੰ ਆਹ ਵਿਊ ਦਿਖਾ ਦਿੰਦੇ ਆ ਖੇਤਾਂ ਦਾ। ਬਹੁਤ ਹੀ ਵਧੀਆ ਦੋਸਤੋ ਇਹ ਜਗ੍ਹਾ, ਬਹੁਤ ਖੁੱਲ੍ਹੀ ਜਗ੍ਹਾ ਵੀ ਇਹ 'ਚ ਕਿੰਨੇ ਮਰਜ਼ੀ ਜਾਨਵਰ ਆਪਾਂ ਐਨੀਮਲਸ ਜਿਹੜੇ ਉਹ ਰੱਖ ਸਕਦੇ ਹਾਂ ਇਹਦੇ ਵਿੱਚ, ਕੋਈ ਦਿੱਕਤ ਵਾਲੀ ਗੱਲ ਨਹੀਂ। ਵਿੱਚ ਹੀ ਇਹਦੇ ਤੂੜੀ ਪੈਣੀ ਹੈ, ਵਿੱਚ ਹੀ ਇਹਦਾ ਹਰੇ ਚਾਰੇ ਦਾ ਸਿਸਟਮ ਸਾਰਾ ਇਹਦੇ ਵਿੱਚ ਹੋ ਸਕਦਾ ਦੋਸਤੋ। ਫਿਲਹਾਲ ਜਿਹੜੇ ਆਪਾਂ ਸਾਰੇ ਭਾਂਡੇ ਆ ਇਹ ਲਾਹ ਕੇ ਜਿਹੜੇ ਰੱਖਣੇ ਆ, ਸਾਈਡ ਤੇ ਰੱਖਣੇ ਹੈਗੇ, ਤਾਂ ਕਿ ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ। ਸੋ ਜਿਹੜੇ ਦੋਸਤੋ ਆਹ ਲੱਗੀਆਂ ਹੋਈਆਂ ਨੇ ਆਪਣੀਆਂ ਤਾਹਾਂ, ਤਾਰਾਂ ਜਿਹੀਆਂ ਇਹ ਵੀ ਲਾਹ ਕੇ ਰੱਖਣੀਆਂ ਨੇ। ਆਹ ਦੇਖੋ ਦੋਸਤੋ, ਬਹੁਤ ਸਮਾਨ ਆ ਜਿਹੜਾ ਅੱਜ ਇਹ ਖਿਲਰਿਆ ਪਿਆ। ਫਾਰਮ ਦੇਖੋ ਦੋਸਤੋ, ਬਹੁਤ ਵੱਡਾ ਹੈਗਾ, ਦੇਖ ਲਓ ਇੱਧਰਲੇ ਪਾਸੇ ਤੱਕ ਹੈਗਾ। ਇੱਥੇ ਆਪਾਂ ਸਾਰਾ ਸਮਾਨ ਲਿਆ ਕੇ ਜਿਹੜਾ ਉਹ ਰੱਖਣਾ ਦੋਸਤੋ। ਇੱਥੇ ਆਪਾਂ ਸਮਾਨ ਰੱਖ ਕੇ ਇੱਕ ਥਾਂ ਇੱਧਰੋਂ ਆਪਾਂ ਬੰਦ ਕਰ ਦਾਂਗੇ ਤੇ ਉਹ ਦੇਖ ਸਕਦੇ ਹੋ ਤੁਸੀਂ ਦੂਰ ਤੱਕ ਖੁੱਲ੍ਹਾ ਹੀ ਖੁੱਲ੍ਹਾ ਪਿਆ। ਇਹਦੇ ਵਿੱਚ ਦੋਸਤੋ ਮੈਨੂੰ ਲੱਗਦਾ ਸ਼ੈੱਡ ਪਾਉਣ ਦੀ ਵੀ ਲੋੜ ਨਹੀਂ, ਇੰਨੇ ਪਸ਼ੂ ਇਹਦੇ ਵਿੱਚ ਜਿਹੜੇ ਉਹ ਆ ਸਕਦੇ ਹੈਗੇ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਲਓ ਵੀ ਦੋਸਤੋ, ਆਪਾਂ ਜਿਹੜਾ ਸ਼ੁਰੂ ਕਰਤਾ ਸਫਾਈ ਕਰਨੀ। ਆਪਾਂ ਜਿਹੜੇ ਇਹਦੇ ਆ ਡੱਬੇ ਜਿਹੇ ਪਹਿਲਾਂ ਇਹ ਚੱਕ ਦਿਆਂਗੇ, ਇਹ ਚੱਕ ਕੇ ਉੱਥੇ ਰੱਖ ਦਿਆਂਗੇ। ਆਜੋ ਆਪਾਂ ਨਾਲ ਨਾਲ ਕੰਮ ਕਰਾਂਗੇ, ਨਾਲ ਨਾਲ ਗੱਲਾਂ ਬਾਤਾਂ ਕਰਾਂਗੇ। ਦੇਖ ਸਕਦੇ ਹੋ ਦੋਸਤੋ, ਦੇਖ ਸਕਦੇ ਹੋ ਜਿਹੜੇ ਡੱਬੇ ਡੁੱਬੇ ਪਏ ਸੀ, ਸਾਰਾ ਕੁਛ ਬਾਈ ਆਪਾਂ ਥੱਲੋਂ ਚੱਕਤਾ। ਤੁਸੀਂ ਦੇਖ ਸਕਦੇ ਹੋ ਪੂਰਾ ਐਂ ਕਲੀਨ ਹੋ ਗਿਆ, ਕੱਲੀਆਂ ਰੱਸੀਆਂ ਰਹਿ ਗਈਆਂ ਜਿਹੜੀਆਂ ਲਮਕ ਰਹੀਆਂ ਨੇ, ਇਹ ਵੀ ਲਾਹ ਲੈਂਦੇ ਆਂਗੇ। ਆਹ ਦੇਖ ਸਕਦੇ ਹੋ ਦੋਸਤੋ। ਤੁਹਾਨੂੰ ਦੋਸਤੋ ਜਿਵੇਂ ਜਿਵੇਂ ਆਪਾਂ ਫਾਰਮ 'ਤੇ ਕੰਮ ਕਰਾਂਗੇ, ਉਵੇਂ ਉਵੇਂ ਤੁਹਾਨੂੰ ਵੀਡੀਓਆਂ ਬਣਾ ਕੇ ਤੁਹਾਡੇ ਸਾਹਮਣੇ ਦਿਖਾਈ ਚੱਲਾਂਗੇ। ਜਿਵੇਂ ਜਿਵੇਂ ਕੰਮ ਹੋਊ। ਸਾਰਾ ਸਾਈਡ 'ਤੇ ਰੱਖਤਾ ਇੱਧਰੋਂ ਲਾਹ ਕੇ। ਆਹ ਰਹਿ ਗਈਆਂ ਕੱਲੀਆਂ ਰੱਸੀਆਂ, ਇਹ ਵੀ ਕਰ ਲੈਂਦੇ ਆਂਗੇ ਹੌਲੀ ਹੌਲੀ। ਦੇਖ ਸਕਦੇ ਹੋ ਆਹ ਰੱਸੀਆਂ ਨੇ, ਇਹ ਉੱਪਰੋਂ ਲਾਹਣੀਆਂ, ਕਾਸੇ 'ਤੇ ਚੜ੍ਹ ਕੇ ਲਾਉਣੀਆਂ ਪੈਣੀਆਂ। ਲਓ ਵੀ ਦੋਸਤੋ, ਚੈੱਕ ਕਰ ਰਹੇ ਹਾਂ ਕੋਈ ਸਮਾਨ ਤਾਂ ਨਹੀਂ ਰਹਿ ਗਿਆ। ਆਹ ਰਹਿ ਗਏ ਦੋਸਤੋ ਹਰੇ ਜੀ, ਇਹਨਾਂ ਦੇ ਵਿੱਚ ਮੈਨੂੰ ਲੱਗਦਾ ਬਰੇਤੀ ਪਾਈ ਵੀ ਹੈ, ਇਹ ਵੀ ਰੱਖ ਕੇ ਆਉਣ ਵਾਲੀ ਹੈ। ਆਹ ਰੱਸੀਆਂ ਦੋਸਤੋ ਇਹ ਵੀ ਲਾਤੀਆਂ, ਦੇਖ ਸਕਦੇ ਹੋ ਤੁਸੀਂ ਲੰਮੀਆਂ। ਫਾਰਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੂੜੀ ਵੀ ਦੋਸਤੋ ਇਹਦੇ ਵਿੱਚ ਹੀ ਪਾਵਾਂਗੇ। ਫਿਲਹਾਲ ਇੰਨਾ ਆਪਾਂ ਸਾਫ਼ ਸਫਾਈ ਕਰੀ ਹੈਗੀ। ਆਹ ਇੱਟਾਂ ਆਪਣੇ ਕੋਲੇ ਵਾਧੂ ਪਈਆਂ, ਖੁਰਲੀ ਬਣਾਉਣ ਨੂੰ ਬਣਾਵਾਂਗੇ। ਉਹ ਦੂਰ ਤੱਕ ਦੇਖ ਸਕਦੇ ਹੋ ਤੁਸੀਂ, ਖੁੱਲ੍ਹਾ ਹੀ ਖੁੱਲ੍ਹਾ। ਇੱਧਰ ਆ ਦੇਖ ਸਕਦੇ ਹੋ ਦੋਸਤੋ। ਜੇ ਵੀਡੀਓ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।